ਲਓ ਜੀ, ਇਹ 'ਚ ਪਾ ਦਈਏ ਹੁਣ ਘਿਓ ਆਪਾਂ ਹੋਰ, ਹੈ ਨਾ। ਘਿਓ ਪਾ ਕੇ ਗਰਮ ਕਰੀਏ ਤੇ ਗਰਮ ਕਰਦੇ ਹਾਂ। ਕਣਕ ਵੇਚ ਕੇ ਆਏ ਨੇ, ਨਾ ਜਲੇਬੀਆਂ ਲਿਆਏ ਨੇ, ਨਾ ਲੱਡੂ ਲਿਆਏ ਨੇ। ਐਤਕੀ ਕੁਛ ਵੀ ਨਹੀਂ ਲੈ ਕੇ ਆਏ। ਅੱਗੇ ਜਲੇਬੀਆਂ ਲਿਆਉਂਦੇ ਹੁੰਦੇ ਨੇ ਆਥਣੇ। ਮੈਂ ਕਿਹਾ ਅੱਜ ਫਿਰ ਪ੍ਰਸਾਦ ਕਰ ਲੈਂਦੀ ਹਾਂ। ਹੁਣ ਤਾਂ ਕਈ ਦਿਨ ਦਾ ਕਹਿ ਰਹੀ ਸੀ, ਫਿਰ ਮੈਂ ਕਿਹਾ ਅੱਜ ਚਲੋ ਅੱਜ ਬਣਾ ਲੈਂਦੀ ਹਾਂ ਪ੍ਰਸਾਦ, ਖਾਧਾ ਜਾਊਗਾ, ਵਧੀਆ ਲੱਗਦਾ, ਟੇਸਟੀ ਲੱਗਦਾ। ਆਪਾਂ ਕਿਹੜਾ ਕਿਸੇ ਨੂੰ ਪੁੱਛਣਾ, ਚੱਕ ਕੇ ਕੜਾਹੀ ਜਦ ਜੀਅ ਕਰਦਾ ਉਦੋਂ ਧਰ ਲਿਆ। ਤੇ ਲਓ ਜੀ, ਹੁਣ ਆਪਾਂ ਬਣਾ ਲਈਏ ਪ੍ਰਸਾਦ। ਤੇ ਚਲੋ ਜੀ, ਹੁਣ ਰਿੰਨ ਲਈਏ ਥੋੜ੍ਹਾ ਥੋੜ੍ਹਾ। ਲਓ ਜੀ, ਭੁੰਨੀਏ ਆਟਾ। ਹੁਣ ਆਪਾਂ ਆਟਾ ਭੁੰਨਦੇ ਹਾਂ ਨਾਲ ਦੀ ਨਾਲ ਘੱਟ ਕਰਕੇ, ਜ਼ਿਆਦਾ ਕਰਕੇ ਫਿਰ ਰੜ ਜੂਗਾ। ਤੇ ਹੁਣ ਆਟਾ ਭੁੰਨ ਲਈਏ ਆਪਾਂ। ਪਹਿਲਾਂ ਮੈਂ ਘੱਟ ਕਰ ਗਈ ਸੀਗੀ ਤੇ ਕੰਮ ਬਾਗੀ ਸੀਗੀ ਥੋੜ੍ਹਾ ਜਿਹਾ। ਚੀਨੀ ਲਾਉਣੀ ਸੀ ਇੱਕ ਤਾਂ, ਆਹ ਲਾਈ ਆ ਚੀਨੀ ਤੇ ਪਾਣੀ ਭਰ ਕੇ ਰੱਖਿਆ। ਚੀਨੀ ਲਾਈ ਆ, ਪਾਣੀ ਭਰ ਕੇ ਰੱਖਿਆ। ਫਿਰ ਮੈਂ ਘੱਟ ਕਰਤਾ ਸੀਗਾ, ਥੱਲੇ ਲੱਗਦਾ ਸੀ। ਹੁਣ ਭੁੰਨਦੀ ਹਾਂ ਪ੍ਰਸਾਦ ਕਿਵੇਂ ਬਣਦਾ, ਹੈ ਨਾ। ਦੇਸੀ ਘਿਓ ਦਾ ਪ੍ਰਸਾਦ ਕਿਵੇਂ ਬਣਦਾ? ਐਵੇਂ ਬਣਦਾ, ਦੇਖੋ। ਤੇ ਕੱਲ੍ਹ ਖਾ ਲਏ ਲੱਡੂ, ਅੱਜ ਪ੍ਰਸਾਦ। ਤੇ ਲਓ ਜੀ, ਪ੍ਰਸਾਦ ਬਣਾਉਣੇ ਆ ਅੱਜ, ਤਿਆਰ ਕਰੀਏ। ਫੋਨ 'ਚ ਹੋ ਗਿਆ ਬਰਾਊਨ, ਪਰ ਉਂਝ ਨਹੀਂ ਹੋਇਆ, ਫਿਰ ਕੱਚਾ ਹਲੇ ਥੋੜ੍ਹਾ ਜਿਹਾ, ਹਲੇ ਥੋੜ੍ਹਾ ਜਿਹਾ ਕੱਚਾ। ਫੋਨ 'ਚ ਹੋ ਗਿਆ ਲੱਗਦਾ, ਹਲੇ ਘਿਓ ਛੱਡੂਗਾ। ਜਦੋਂ ਘਿਓ ਛੱਡ ਜੂਗਾ, ਉਦੋਂ ਸਮਝ ਲਿਓ ਵੀ ਬਣ ਗਿਆ ਆਪਣਾ। ਘਿਓ ਬਣ ਗਿਆ, ਦੇਖੋ ਜੀ। ਤੇ ਲਓ ਜੀ, ਆਉਣ ਲੱਗ ਗਈ ਖੁਸ਼ਬੂ, ਥੋੜ੍ਹੀ ਥੋੜ੍ਹੀ ਖੁਸ਼ਬੂ ਆਉਣ ਲੱਗ ਗਈ, ਬਣ ਰਿਹਾ। ਪਰ ਹੋਰ ਰਿੰਨੂੰਗੀ ਥੋੜ੍ਹਾ ਜਿਹਾ, ਕੱਚੇ ਤੋਂ ਫਿਰ ਵਧੀਆ ਨਹੀਂ ਲੱਗਦਾ, ਹੈ ਨਾ। ਤੇ ਚਲੋ ਜੀ, ਤੇ ਲਓ ਜੀ। ਤੇ ਲਓ ਜੀ, ਭੁੰਨੀਏ ਹਲੇ ਹੋਰ।
ਤੇ ਲਓ ਜੀ, ਲਓ ਜੀ, ਬਣਾਈਏ। ਲਓ ਜੀ, ਬਣ ਗਿਆ ਆਪਣਾ ਪ੍ਰਸ਼ਾਦ ਤਿਆਰ। ਨਾਲ ਦੀ ਨਾਲ ਕੜਛੀ ਫੇਰਾਂ, ਜ਼ਿਆਦੇ ਰੜ ਜੂ। ਲਓ ਜੀ, 1 ਮਿੰਟ ਪਰਾਂ ਵਗ ਜਾ, ਜਦੇ ਰੜ ਜਾਂਦਾ। ਦੇਖੋ, ਤਿਆਰ, ਹੁਣ ਵਧੀਆ ਰੜ ਗਿਆ, ਵਧੀਆ ਬਣ ਗਿਆ। ਇਹ ਦੇਖੋ, ਤੇ ਲਓ ਜੀ, ਤਿਆਰ। ਤੇ ਲਓ ਜੀ, ਤੇ ਲਓ ਜੀ, ਰੜ ਗਿਆ। ਹੁਣ ਪਾ ਲਈਏ ਇਹਦੇ 'ਚ ਮਿੱਠਾ। ਤੇ ਲਓ ਜੀ, ਇੱਕ ਤਾਂ ਹਿੱਲੀ ਜਾਂਦਾ ਲੂਣ ਦਾ, ਜਦੋਂ ਕੜਛ ਖੁਰਚਣਾ ਫੇਰਦੀ ਹਾਂ। ਹੁਣ ਰੱਖ ਕੇ ਹਿਲਾਉਣੀ ਆ ਪਹਿਲਾਂ, ਫੇਰ ਮਿਲਦੀ ਆ। ਲਓ ਜੀ, 1 ਮਿੰਟ ਪਰਾਂ ਵਗ ਜਾ, ਜਦੇ ਰੜ ਜਾਂਦਾ। ਦੇਖੋ, ਤਿਆਰ, ਹੁਣ ਵਧੀਆ ਰੜ ਗਿਆ, ਵਧੀਆ ਬਣ ਗਿਆ। ਇਹ ਦੇਖੋ, ਤੇ ਲਓ ਜੀ, ਤਿਆਰ। ਤੇ ਲਓ ਜੀ, ਤੇ ਲਓ ਜੀ, ਰੜ ਗਿਆ। ਹੁਣ ਪਾ ਲਈਏ ਇਹਦੇ 'ਚ ਮਿੱਠਾ। ਤੇ ਲਓ ਜੀ, ਇੱਕ ਤਾਂ ਹਿੱਲੀ ਜਾਂਦਾ ਲੂਣ ਦਾ, ਜਦੋਂ ਕੜਛ ਖੁਰਚਣਾ ਫੇਰਦੀ ਹਾਂ। ਹੁਣ ਰੱਖ ਕੇ ਹਿਲਾਉਣੀ ਆ ਪਹਿਲਾਂ, ਫੇਰ ਮਿਲਦੀ ਆ।
ਗੁਰੂ ਜੀ, ਇੱਧਰ ਦੁੱਧ ਗਰਮ ਹੋ ਗਿਆ, ਉਬਾਲੀ ਦੇਤੀ, ਹੁਣ ਕੱਢਦੀ ਹਾਂ। ਇੱਧਰ ਵੀ ਗਰਮ ਕਰਤਾ ਤੇ ਇੱਧਰ ਕਰਦੇ ਹਾਂ ਆਪਾਂ ਰਿੜਕਣ ਵਾਸਤੇ। ਗਰਮ ਕਰਤਾ ਇਹਨੇ, ਮਾੜਾ ਜਿਹਾ ਠੰਡਾ ਹੋ ਜਾਣ ਦੋ, ਫਿਰ ਇਹਦੇ 'ਚ ਜਾਗ ਪਾਉਣੀ ਆ। ਪਹਿਲਾਂ ਉਹ ਕੱਢਦਾ ਹੁਣ ਜੱਗਾਂ 'ਚ, ਫਿਰ ਦੂਜਾ ਦੁੱਧ ਕੱਢਣਾ ਇਹ 'ਚ। ਆਟਾ ਗੁੰਨਤਾ, ਗੁੰਨ ਕੇ ਫਿਰ ਰੋਟੀ ਲਾਉਣੀ। ਇੰਨੇ ਦੁੱਧ ਦਾ ਅੱਧ ਦਾ ਕੰਮ ਮਿਣਦੇ ਆ, ਉਹ ਕੱਢਦੀ ਹਾਂ ਦੁੱਧ।